ਲਓ ਫਿਰ ਵਧਦੇ ਹਾਂ ਅੱਗੇ, ਸਵੀਡਨ ਦੀ ਗੱਲ ਕਰੀਏ ਫਿਰ। ਸਵੀਡਨ ਵਾਲਿਆਂ ਨੇ ਨਾ ਸਰਕਾਰ ਨੇ 10 ਸਾਲ ਪਹਿਲਾਂ ਲਏ ਗਏ ਫੈਸਲੇ ਤੇ ਵੱਡਾ ਯੂ ਟਰਨ ਲੈ ਲਿਆ। ਸਰਕਾਰ ਇਮੀਗ੍ਰੇਸ਼ਨ ਸੰਬੰਧੀ ਨੀਤੀਆਂ ਨੂੰ ਸਖਤ ਕਰਨ ਜਾ ਰਹੀ ਹੈ। ਸਵੀਡਨ ਨੂੰ ਅਕਸਰ ਯੂਰਪ ਦੇ ਵਿੱਚ ਇੱਕ ਉਦਾਰਵਾਦੀ ਯੂਟੋਪੀਆ ਵਜੋਂ ਦੇਖਿਆ ਜਾਂਦਾ ਹੈ, ਜੋ ਆਪਣੀ ਸਥਿਰ ਆਰਥਿਕਤਾ, ਜੀਵਨ ਦੀ ਉੱਚ ਗੁਣਵੱਤਾ ਤੇ ਖੁੱਲ੍ਹੇ ਅਤੇ ਪ੍ਰਗਤੀਸ਼ੀਲ ਸਮਾਜ ਦੇ ਲਈ ਜਾਣਿਆ ਜਾਂਦਾ ਹੈ। ਪਰ ਇਸ ਦੀ ਕੇਂਦਰ ਸੱਜੇ ਪੱਖੀ ਗੱਠਜੋੜ ਸਰਕਾਰ, ਜਿਸ ਨੂੰ ਰਾਸ਼ਟਰਵਾਦੀ ਤੇ ਸੱਜੇ ਪੱਖੀ ਸਵੀਡਨ ਡੈਮੋਕਰੇਟਸ ਪਾਰਟੀ ਦੁਆਰਾ ਸਮਰਥਨ ਦਿੱਤਾ ਗਿਆ, ਉਹਨਾਂ ਨੇ ਇਮੀਗ੍ਰੇਸ਼ਨ ਦੇ ਉੱਤੇ ਤੇਜ਼ੀ ਦੇ ਨਾਲ ਪਾਬੰਦੀ ਵਾਲਾ ਰੁਖ ਅਪਣਾ ਲਿਆ। ਮੌਜੂਦਾ ਕੇਂਦਰ ਸੱਜੇ ਪੱਖੀ ਸਰਕਾਰ ਨੇ ਅਨਿਯਮਿਤ ਜਾਂ ਗੈਰ ਦਸਤਾਵੇਜ਼ੀ ਇਮੀਗ੍ਰੇਸ਼ਨ ਨੂੰ ਘਟਾਉਣ ਦੇ ਲਈ ਕਈ ਪਹਿਲਕਦਮੀਆਂ ਤੇ ਨੀਤੀਆਂ ਦੀ ਜਿਹੜੀ ਹੈ ਘੋਸ਼ਣਾ ਕੀਤੀ ਹੈ। ਇਹਨਾਂ ਦੇ ਵਿੱਚ ਸਵੀਡਨ ਦੇ ਵਿੱਚ ਪ੍ਰਵਾਸੀਆਂ ਦੇ ਵਿੱਚ ਸ਼ਾਮਲ ਹੋਣ ਵਾਲੇ ਪਰਿਵਾਰਕ ਮੈਂਬਰਾਂ ਬਾਰੇ ਸਖਤ ਪਨਾਹ ਸੰਬੰਧੀ ਕਾਨੂੰਨ ਅਤੇ ਸਖਤ ਨਿਯਮ ਸ਼ਾਮਲ ਨੇ। ਇਸ ਤੋਂ ਇਲਾਵਾ ਸਰਕਾਰ ਨੇ ਪ੍ਰਵਾਸੀਆਂ ਨੂੰ ਦੇਸ਼ ਨਿਕਾਲੇ ਜਾਂ ਵਾਪਸ ਭੇਜਣ, ਵਿੱਤੀ ਜਿਹੜਾ ਹੈ ਪ੍ਰੋਤਸਾਹਨ ਦੀ ਵਰਤੋਂ ਸਮੇਤ ਤੇ ਰਿਹਾਇਸ਼ੀ ਪਰਮਿਟਾਂ ਨੂੰ ਰੱਦ ਕਰਨ ਦੀਆਂ ਆਪਣੀਆਂ ਸ਼ਕਤੀਆਂ ਨੂੰ ਵਧਾਉਣ ਦੇ ਲਈ ਨਵੀਂ ਪਹਿਲ ਦਾ ਪ੍ਰਸਤਾਵ ਦੇ ਦਿੱਤਾ ਹੈ। ਸਰਕਾਰ ਜਿਹੜੀ ਸਵੀਡਨ ਨੇ ਜਾਣ ਵਾਲੇ ਘੱਟ ਹੁਨਰ ਵਾਲੇ ਮਜ਼ਦੂਰਾਂ ਦੀ ਗਿਣਤੀ ਨੂੰ ਵੀ ਬਹੁਤ ਘੱਟ ਕਰਨਾ ਚਾਹੀਦਾ ਹੈ ਦੱਸਿਆ। ਇੱਕ ਨਵਾਂ ਇਮੀਗ੍ਰੇਸ਼ਨ ਕਾਨੂੰਨ ਪੇਸ਼ ਕਰ ਰਿਹਾ ਹੈ ਜੋ ਸਿਰਫ ਉਹਨਾਂ ਪ੍ਰਵਾਸੀਆਂ ਨੂੰ ਵਰਕ ਪਰਮਿਟ ਦਿੰਦਾ ਹੈ ਜੋ ਮਹੀਨਾਵਾਰ ਔਸਤਨ ਸਵੀਡਿਸ਼ ਤਨਖਾਹ ਦਾ ਘੱਟੋ-ਘੱਟ 80% ਕਮਾਉਂਦੇ ਨੇ, ਜੋ ਵਰਤਮਾਨ ਦੇ ਵਿੱਚ 35,600 ਸਵੀਡਿਸ਼ ਕਰੋਨਾ, ਲਗਭਗ $3,455 ਮੰਥਲੀ ਜਿਹੜਾ ਹੈ ਕਮਾਉਣਗੇ ਤਾਂ ਉਹ ਉੱਥੇ ਰਹਿ ਪਾਉਣਗੇ। ਸਰਕਾਰ ਨੇ ਨੋਟ ਕੀਤਾ ਕਿ ਕੁਝ ਪੇਸ਼ੇ ਜਿਵੇਂ ਕਿ ਘਰੇਲੂ ਦੇਖਭਾਲ ਕਰਨ ਵਾਲੇ ਕਰਮਚਾਰੀਆਂ ਨੂੰ ਨਵੀਆਂ ਜ਼ਰੂਰਤਾਂ ਤੋਂ ਬਾਹਰ ਰੱਖਿਆ ਜਾਣਾ ਚਾਹੀਦਾ ਹੈ। ਸਟਾਕਹੋਮ ਨੇ ਆਪਣੀ ਇਮੀਗ੍ਰੇਸ਼ਨ ਨੀਤੀ ਨੂੰ ਸੁਧਾਰਨ ਦਾ ਕੋਈ ਰਾਜ਼ ਨਹੀਂ ਰੱਖਿਆ ਤੇ ਕਿਹਾ ਹੈ ਕਿ ਉਹ ਧੋਖਾਧੜੀ ਦਾ ਮੁਕਾਬਲਾ ਕਰਨਾ ਚਾਹੁੰਦਾ ਹੈ, ਜੋ ਲੋਕ ਜਿਹੜਾ ਇਸ ਸਾਡੇ ਮੁਲਕ ਦੇ ਵਿੱਚ ਜਿਹੜੀਆਂ ਸੁਵਿਧਾਵਾਂ ਨੇ ਉਹਨਾਂ ਮਿਸਯੂਜ਼ ਕਰਦੇ ਨੇ, ਜਿਸ ਨੂੰ ਇਹ ਪ੍ਰਵਾਸੀਆਂ ਦੀ ਸ਼ੈਡੋ ਸੁਸਾਇਟੀ ਕਹਿੰਦੇ ਆ, ਜਿਨ੍ਹਾਂ ਨੂੰ ਦੇਸ਼ ਦੇ ਵਿੱਚ ਰਹਿਣ ਦਾ ਕਾਨੂੰਨੀ ਅਧਿਕਾਰ ਨਹੀਂ ਹੈ। ਅਜਿਹਾ ਕਰਨ ਦੇ ਨਾਲ ਇਹ ਹਾਲ ਹੀ ਦੇ ਸਾਲਾਂ 'ਚ ਸਵੀਡਨ ਦੇ ਵਿੱਚ ਘੱਟ ਆਮਦਨੀ ਵਾਲੇ ਪ੍ਰਵਾਸੀ ਭਾਈਚਾਰਿਆਂ ਦੇ ਵਿੱਚ ਗੈਂਗ ਦੀ ਹਿੰਸਾ, ਸੰਗਠਿਤ ਅਪਰਾਧ ਦੇ ਵਾਧੇ ਦੇ ਨਾਲ ਗੈਰ ਦਸਤਾਵੇਜ਼ ਰਹਿਤ ਪ੍ਰਵਾਸੀਆਂ ਦੇ ਵਿੱਚ ਵਾਧੇ ਦੀਆਂ ਸੰਬੰਧਿਤ ਸਮੱਸਿਆਵਾਂ ਦੇ ਰੂਪ ਦੇ ਵਿੱਚ ਵਰਣਨ ਕੀਤੇ ਗਏ ਨੇ। ਸੰਬੰਧਿਤ ਸਮੱਸਿਆਵਾਂ ਨੂੰ ਹੱਲ ਕਰਨ ਦੀ ਉਮੀਦ ਕਰਦਾ ਹੈ ਦੱਸਿਆ ਹੈ। ਸਟਾਕਹੋਮ ਇਸ ਗੱਲ ਦੇ ਉੱਤੇ ਜ਼ੋਰ ਦਿੰਦਾ ਹੈ ਕਿ ਸਤਿਕਾਰਯੋਗ ਰਿਸੈਪਸ਼ਨ ਮਾਪਦੰਡਾਂ ਨੂੰ ਜਾਰੀ ਰੱਖੇਗਾ ਜਿਹੜਾ ਸਟੈਂਡਰਡ ਹੈ ਉਹਦਾ, ਤੇ ਨਾਲ ਹੀ ਕਹਿੰਦਾ ਹੈ ਕਿ ਜਿਨ੍ਹਾਂ ਦੇ ਕੋਲ ਸਵੀਡਨ ਦੇ ਵਿੱਚ ਰਹਿਣ ਦੀ ਲਈ ਜਿਹੜਾ ਸੁਰੱਖਿਆ ਜਾਂ ਹੋਰ ਕਾਨੂੰਨੀ ਅਧਿਕਾਰਾਂ ਦਾ ਕੋਈ ਆਧਾਰ ਨਹੀਂ ਹੈ, ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਨੇ, ਉਹਨਾਂ ਨੂੰ ਕੱਢ ਦਿੱਤਾ ਜਾਣਾ ਚਾਹੀਦਾ ਹੈ। ਸਰਕਾਰ ਦੇ ਇਸ ਫੈਸਲੇ ਦੇ ਉੱਤੇ ਟ੍ਰੇਡ ਯੂਨੀਅਨਾਂ ਨੇ ਵੀ ਚਿੰਤਾ ਜ਼ਾਹਰ ਕਰ ਦਿੱਤੀ ਹੈ ਕਿ ਯੂਨੀਅਨਾਂ ਦੇ ਮੁਤਾਬਕ ਬਹੁਤ ਸਾਰੇ ਉਦਯੋਗਾਂ ਦੇ ਵਿੱਚ ਮਜ਼ਦੂਰਾਂ ਦੀ ਘਾਟ ਪੈਦਾ ਹੋਏਗੀ, ਜਦੋਂ ਕਿ ਮਨੁੱਖੀ ਅਧਿਕਾਰ ਸੰਗਠਨਾਂ ਦਾ ਕਹਿਣਾ ਹੈ ਕਿ ਉਪਾਅ ਹਾਸ਼ੀਏ ਦੇ ਉੱਤੇ ਪੈ ਰਹੇ ਨੇ ਪਰ ਲੋਕਾਂ ਨੂੰ ਕਮਜ਼ੋਰ ਬਣਾ ਰਹੇ ਨੇ। ਇੱਕ ਪ੍ਰਸਤਾਵ ਜਿਸ ਨੂੰ ਸਨਿਚ ਲਾ ਕਿਹਾ ਜਾਂਦਾ ਹੈ, ਖਾਸ ਤੌਰ ਦੇ ਉੱਤੇ ਵਿਵਾਦਪੂਰਨ ਸਾਬਤ ਹੋਇਆ ਕਿਉਂਕਿ ਇਹ ਜਨਤਕ ਖੇਤਰ ਦੇ ਵਿੱਚ ਕਰਮਚਾਰੀਆਂ ਨੂੰ, ਅਧਿਕਾਰੀਆਂ ਨੂੰ ਗੈਰ ਦਸਤਾਵੇਜ਼ੀ ਲੋਕਾਂ ਦੀ ਰਿਪੋਰਟ ਕਰਨ ਦੇ ਲਈ ਮਜਬੂਰ ਵੀ ਜਿਹੜਾ ਕਰੇਗਾ। ਜੀ ਦੋਸਤੋ, ਮੁਲਕਾਂ ਦੇ ਵਿੱਚ ਜਿਹੜਾ ਸਖਤੀ ਕੀਤੀ ਜਾ ਰਹੀ ਹੈ, ਪਰ ਉਹਦੇ ਬਾਵਜੂਦ ਦੂਸਰੇ ਪਾਸੇ ਲੋਕ ਜਿਹੜੇ ਨੇ ਵੱਖਰਾ ਰਾਹ ਕੱਢ ਰਹੇ ਨੇ। ਚਾਹੇ ਪਾਬੰਦੀਆਂ ਲੱਗ ਰਹੀਆਂ ਨੇ, ਹੋਰ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ, ਪਰ ਲੋਕ ਫਿਰ ਵੀ ਕੋਈ ਨਾ ਕੋਈ ਜਿਹੜਾ ਟੇਢਾ ਢੰਗ, ਕਹਿੰਦੇ ਸਿੱਧੀ ਸਿੱਧੀ ਉਂਗਲ ਨਾਲ ਘੀ ਨਹੀਂ ਨਿਕਲਦਾ ਤਾਂ ਟੇਢੀ ਦੇ ਨਾਲ ਕੱਢ ਰਹੇ ਨੇ। ਉਹਨਾਂ ਦੀ ਗੱਲ ਕਰਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।